ਸੱਚ ਮੰਮੀ, ਇਹ ਜੋਤੀ ਨਾਲ ਨੂੰ ਮਿਲਦੇ ਨਹੀਂ ਹੁੰਦੇ ਕਿ ਉਹ ਨੰਗ ਪੱਲੇ ਪੈ ਗਏ, ਨੰਗ ਪੱਲੇ ਪੈ ਗਏ। ਨੰਗ ਤਾਂ ਸਾਡੇ ਪੱਲੇ ਪੈ ਗਏ ਆ। ਕਹਿੰਦੇ ਗਰੀਬ ਆ ਜੋਤੀ ਨਹੀਂ, ਹੁਣ ਘਰਾਂ ਚਲੀ ਗਿਆ ਦਾ ਬਾਹਰ।
ਉਹ ਤਾਂ ਹੁਣ ਉਹਨੇ ਤੇ ਵਾਧੂ ਕਮਾਈ ਕਰਨੀ।
ਆ ਮੰਮੀ, ਦੇਖ ਲਓ ਹੁਣ ਤੁਸੀਂ ਇਹਨਾਂ ਦੀ ਬੋਲਬਾਣੀ, ਆਹ ਕਿਹੜੀ ਗੱਲ ਹੁੰਦੀ ਭਲਾ?
ਤੁਹਾਡੀਆਂ ਗੱਲਾਂ ਕਰਨ ਡਿਆ ਵਾਂ।
ਨਹੀਂ, ਸਹੀ ਗੱਲ ਆ, ਸੁਣ ਮੇਰੀ ਗੱਲ, ਸਹੀ ਆ ਗੱਲ ਮਨਜੋਤ ਤੇਰੀ ਉਦਾਂ। ਤੁਸੀਂ ਫਿਰ ਪਹਿਲਾਂ ਵੇਖਣਾ ਸੀ ਨਾ ਸਾਰਾ ਕੁਝ।
ਤੇ ਮੰਮੀ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਤੇ ਹੈ ਮੰਮੀ ਬਿਮਾਰ ਆ, ਹਰ ਮਹੀਨੇ ਉਹਨਾਂ ਦੀ ਦਵਾਈ ਹੁੰਦੀ, 100 ਟੈਸਟ ਹੁੰਦੇ ਉਹਨਾਂ ਦੇ, ਤੇ ਕਿੰਨਾ ਖਰਚਾ ਹੋ ਜਾਂਦਾ।
ਹੁਣ ਉਹਨਾਂ ਦੀ ਗਰੀਬੀ ਨਿਕਲ ਹੀ ਜਾਣੀ ਆ, ਉਹਨੇ ਪੈਸੇ ਘੱਲਿਆ ਕਰਨੇ ਆ।
ਅਸੀਂ ਸੌਖੇ ਨਹੀਂ ਗੇ, ਦੁੱਖ ਸੁੱਖ ਸਰੀਰਾਂ ਦੇ ਨਾਲ ਹੁੰਦੇ ਆ। ਤੇ ਅਸੀਂ ਸੁੱਖ ਨਾਲ ਮੰਮੀ ਵੀ ਆ, ਡੈਡੀ ਵੀ ਆ, ਅਸੀਂ ਕਿਹਦੇ ਮੂੰਹ ਵੱਲ ਵੇਖਣਾ ਵਾ? ਇਹਦਾ ਗਾੜੀ ਪਿਓ ਹੈਗਾ ਵਾ।
ਤੇ ਮੰਮੀ, ਵਿਆਹ ਕੇ ਆਈ ਨੂੰ ਮੈਨੂੰ ਕਿੰਨਾ ਕੁ ਟਾਈਮ ਹੋ ਗਿਆ, ਤੁਸੀਂ ਥੋੜਾ ਜਿਹਾ ਟਾਈਮ ਤਾਂ ਦਵੋ। ਤੁਸੀਂ ਤੇ ਪਿੱਛੇ ਹੀ ਪੈ ਗਏ ਕਿ ਪਿਓ ਕੋ ਪੈਸੇ ਮੰਗ, ਪੈਸੇ ਮੰਗ। ਮੈਂ ਕਿੱਥੋਂ ਮੰਗੀ ਜਾਵਾਂ ਉਹਨਾਂ ਕੋਲੋਂ?
ਅਸੀਂ ਤੈਨੂੰ ਕਿਹੜਾ ਆਖਿਆ ਵਾ?
ਜਿਹੜੇ ਉਹਨਾਂ ਨੇ ਚੱਕੇ ਉਹ ਤੇ ਲਾ ਲੈਣ ਦੋ।
ਜਿੰਨੀ ਜ਼ਬਾਨ ਸਾਡੇ ਘਰ ਚੱਲਦੀ, ਉੱਥੇ ਚਲਾਉਂਦੀ ਆ।
ਆਹੋ, ਮੈਂ ਤੇ ਇਹੋ ਕਿਹਾ, ਮੈਂ ਕਿਹਾ ਅਸੀਂ ਕਿਹੜੇ ਆਖਿਆ ਵੀ ਲੈ ਕੇ ਹੀ ਆ ਜਾ, ਤੂੰ ਗੱਲ ਹੀ ਕਰ ਆਉਂਦੀ ਹੋ। ਰੋਣ ਵਾਲੀ ਨਹੀਂ ਇਹਦੇ ਵਿੱਚ ਕੋਈ ਗੱਲ ਵੀ, ਰੋ ਕੇ ਸੱਚੇ ਨਹੀਂ ਪੁੱਤ ਹੋਈਦਾ ਹੁੰਦਾ। ਫੋਨ ਆਊਗਾ ਤੇ ਆਪਣੇ ਡੈਡੀ ਨੂੰ ਕਹਿ ਦੀ ਤੇ ਦਿਹਾੜੀ ਹਟ ਕੇ ਦੇ ਦੇਣ, 10 ਦਿਨ ਹਟ ਕੇ ਦੇ ਦੇਣ। ਅਜੇ ਵੀ ਉਦੋਂ ਤੱਕ ਗੱਲਬਾਤ ਚੱਲਣ ਡਈ ਅਜੇ ਜਾਣ ਦੀ ਬਾਹਰ ਕੋਈ ਕੋਈ ਗੱਲ ਨਹੀਂ।
ਇੱਥੇ ਨਹੀਂ, ਇੱਥੇ ਰੋਣ ਤੈਨੂੰ ਆ ਜਾਂਦਾ, ਉੱਥੇ ਰੋਣ ਤੈਨੂੰ ਆਉਂਦਾ ਹੀ ਨਹੀਂ ਆ।
ਇਹਦੋਂ ਤਾਂ ਗੱਲ ਮੈਂ ਕਰ ਲੈਣੀ ਸਗੋਂ ਭਾਜੀ ਨਾਲ, ਭਾਜੀ ਮੁੰਡੇ ਨੇ ਬਾਹਰ ਜਾਣਾ ਵਾ, ਥੋੜੀ ਬਹੁਤੀ ਸਾਡੀ ਹੈਲਪ ਕਰਿਓ। ਮੈਂ ਕਰ ਦੇਣੀ ਗੱਲ।
ਤੇ ਮੰਮੀ, ਉਹ ਜਿੰਨੇ ਜੋਗੇ ਸੀਗੇ ਉਹਨਾਂ ਨੇ ਕੀਤਾ ਹੀ ਆ।
ਨਹੀਂ ਭੈਣਾ, ਤੇਰੇ ਕੋਲ ਤੇ ਇੱਕੋ ਹੀ ਗੱਲ ਆ, ਜਿੰਨੇ ਜੋਗੇ ਕੀਤਾ ਸਾਰੀ ਦੁਨੀਆ ਕਰਦੀ, ਤੇਰੀ ਅਲੋਕਾਰ ਨਹੀਂ ਕੀਤਾ ਭੈਣਾ।
ਪਤਾ ਨਹੀਂ ਕਿੱਧਰ ਚਲ ਗਿਆ ਵਾ। ਇੱਧਰ ਵੇਖਾਂ ਕਿਤੇ। ਹਾਏ, ਕਿਤੇ ਨਹੀਂ ਦਿਖਣ ਡਿਆ। ਇੰਨੀ ਦੂਰ ਤੱਕ ਮੈਂ ਨਿਗਾਹ ਮਾਰਨ ਡਈ। ਹਾਏ ਵੇ ਜੋਬਨਾ, ਕਿੱਥੇ ਚਲ ਗਿਆ ਵਾ? ਆ ਜਾ ਘਰ।
ਆਹੋ, ਨਹੀਂ ਠੀਕ ਆ, ਵਧੀਆ ਵਾ ਸਭ। ਉਹ ਤੂੰ ਘਰਦਿਆਂ ਨੂੰ ਕਹਿ ਵੀ ਅਜੇ ਰੁਕ ਜਾਓ ਸਾਲ ਕ, ਰੋਕ ਕੇ ਰੱਖ ਵਿਆਹ, ਕੋਈ ਨਹੀਂ ਆਪਾਂ ਵਿਆਹ ਹੀ ਕਰਾਉਣਾ ਵਾ। ਪਤਾ ਕੀ ਚੱਕਰ ਆ, ਜਿਹੜੇ ਆ ਨਾ ਸਾਡੇ ਮਾਮੇ, ਮੰਮੀ ਉਹਨਾਂ ਦੀ ਸਾਰੀ ਸਲਾਹ ਲੈਂਦੀ ਆ, ਤੇ ਇੱਕ ਮਾਮਾ ਇੰਗਲੈਂਡ ਆ, ਦੂਜਾ ਮਾਮਾ ਅਮਰੀਕਾ ਵਾ, ਉਹਨਾਂ ਦੇ ਵੀ ਆਪਣੇ ਵੱਡੇ ਕੰਮ ਆ। ਤੇ ਜਦੋਂ ਆਉਣਗੇ ਵਿਆਹ ਦਾ ਕੰਮ ਬਣਨਾ ਉਦੋਂ ਹੀ, ਕਿਉਂਕਿ ਮੰਮੀ ਨੇ ਸਾਰੀ ਸਲਾਹ ਉਹਨਾਂ ਦੀ ਨਾਲ ਚੱਲਣਾ ਹੁੰਦਾ ਵਾ। ਉਹ ਕਰਾਵਾਂਗੇ ਵਿਆਹ, ਹੋਰ ਥੋੜੀ ਕਿਤੇ ਕਰਾਉਣਾ ਵਾ, ਤੇਰੇ ਨਾਲ ਹੀ ਕਰਾਉਣਾ ਵਾ।
ਲੈ, ਇੱਕ ਨਾਲ ਗੱਲ ਕਰਨ ਡਿਆ ਈ ਓ, ਇੱਕ ਰੁੱਸੀ ਫਿਰਦੀ ਓ ਤੇ ਇੱਕ ਦਾ ਫੋਨ ਆਈ ਜਾਂਦਾ ਈ ਓ। ਕੀ ਕਰਾਂ ਮੈਂ ਦੱਸ? ਚੱਲ ਮੈਂ ਕਰਦਾ ਫੋਨ, ਠੀਕ ਆ, 10 ਕੁ ਮਿੰਟ ਬਸ ਵੇਟ ਕਰੀਂ, ਮੈਂ ਕਰਦਾ ਫਿਰ ਬਾਅਦ ਚ ਫੋਨ। ਠੀਕ ਆ, ਠੀਕ ਆ, ਨਹੀਂ 10 ਮਿੰਟਾਂ 'ਚ, 10 ਮਿੰਟਾਂ 'ਚ ਬਸ ਕਰਦਾ। ਹੈਲੋ, ਹਾਂਜੀ, ਕਿੱਦਾਂ? ਠੀਕ ਠਾਕ ਜੇ? ਕੀ ਕਰੀ ਜਾਂਦੇ ਜੇ? ਠੀਕ ਆ, ਰੋਟੀ ਰਾਟੀ ਖਾਧੀ ਆ?
ਹਾਏ, ਕਾਹਦਾ ਜੀਣਾ ਮੇਰਾ। ਆਦਮੀ ਦੇ ਸਿਰ ਤੇ ਤੇ ਪਰਵਾਹ ਹੀ ਨਹੀਂ ਹੁੰਦੀ, ਭਾਵੇਂ ਜਿੱਦਾਂ ਦਾ ਮਰਜ਼ੀ, ਸ਼ਰਾਬੀ ਕਬਾਬੀ ਹੈ ਤੇ ਮੇਰਾ ਬੰਦਾ ਵਾ। ਅੱਜ ਕਿੱਦਾਂ ਉਹ ਵੀ ਆਣ ਕੇ ਚੜ੍ਹ ਕੇ ਬੋਲਣ ਆਇਆ, ਕਿੱਦਾਂ ਰੌਲਾ ਪਾਉਣ ਡਿਆ। ਅੱਜ ਹੁੰਦਾ ਹਾਂ ਲਾਗੇ ਜੋਬਨ, ਇਹਦੀ ਕੀ ਹਿੰਮਤ ਸੀ ਬੋਲਣ ਦੀ? ਭਾਵੇਂ ਉਹ ਰਹਿੰਦਾ ਤੇ ਖੜਕੇ ਨਾਲ ਹੀ ਆ ਨਾ, ਉਹਦੇ ਸਾਹਮਣੇ ਕੁਸਕਦਾ ਨਹੀਂ ਆ ਕਿਤੇ। ਬੰਦੇ ਦੇ ਬਿਨਾਂ ਜਨਾਨੀ ਦੀ ਵੀ ਕਾਹਦੀ ਜ਼ਿੰਦਗੀ ਆ? ਬੰਦੇ ਦੇ ਹੁੰਦਿਆਂ ਕੋਈ ਉਹ ਹੀ ਨਹੀਂ ਕਰਦਾ, ਨਹੀਂ ਤੇ ਜਿਹੜਾ ਮਰਜ਼ੀ ਗੱਲ ਕਰਕੇ ਗਾਂਹ ਜਾਂਦਾ। ਅੱਜ ਕਿੱਦਾਂ ਮੇਰੇ ਨਾਲ ਲੜਿਆ, ਕਿੰਨਾ ਕੁਝ ਸਾਬੀ ਨੇ ਮੈਨੂੰ ਬੋਲਿਆ, ਨਹੀਂ ਤੇ ਇਹਦੀ ਜ਼ਬਾਨ ਨਹੀਂ ਖੁੱਲਣੀ ਅੱਜ। ਵੇ ਜੋਬਨਾ ਆ ਜਾ, ਲੋਕਾਂ ਦੀਆਂ ਗੱਲਾਂ ਨਾ ਕਰਾਈਂ ਮੈਨੂੰ। ਘਰ ਆ ਜਾ ਬਸ। ਮੈਨੂੰ ਤਾਂ ਰੋਟੀ ਵੀ ਨਹੀਂ ਲੰਘਣ ਡਈ ਤੇਰੇ ਵੱਲ। ਮੈਂ ਇਕੱਲੀ ਕਿੱਥੇ ਜਾਵਾਂ, ਕਿਹਨੂੰ ਲੈ ਕੇ ਜਾਵਾਂ ਨਾਲ? ਪਿਓ ਤੇਰਾ ਤੇ ਓਦਾਂ ਨਹੀਂ ਕਾਹੇ ਜੋਗਾ। ਜਿਹਦਾ ਮੈਂ ਆਸਰਾ ਤੱਕਿਆ ਸੀ, ਉਹ ਵੀ ਨਖੱਤਾ ਗਲਤ ਨਜ਼ਰ ਰੱਖਣ ਡਿਆ ਮੇਰੇ ਤੇ। ਦੁਨੀਆ ਤੇ ਵਿਸ਼ਵਾਸ ਦੇ ਲਾਇਕ ਹੀ ਨਹੀਂ ਹੈ ਕਿ ਬੰਦਾ ਕਿੱਥੇ ਯਕੀਨ ਕਰੇ, ਕਿੱਥੇ ਨਾ ਕਰੇ। ਕੋਈ ਆਸਰਾ ਨਹੀਂ ਮੇਰਾ। ਅੱਜ ਮੇਰਾ ਮਾਂ ਪਿਓ ਹੀ ਹੁੰਦਾ ਮੇਰੇ ਕੋਲ, ਉਹਨਾਂ ਨੂੰ ਹੀ ਫੋਨ ਕਰਦੀ, ਆਉਂਦਾ ਕੋਈ ਲੱਭਦੇ ਇਹਨੂੰ। ਮੈਂ ਜੀ ਬਿਆਣਿਆਂ ਵਾਂਗੂ ਕਦੀ ਉੱਥੇ ਬਹਿਨੀ, ਕਦੀ ਇੱਥੇ ਬਹਿਨੀ ਆ। ਕਿਹਨੂੰ ਦੱਸਾਂ ਜਾ ਕੇ ਦੁੱਖ? ਕੌਣ ਮੇਰੇ ਨਾਲ ਲੱਭਣ ਤੁਰੂਗਾ? ਜਿਹੜਾ ਕੋਈ ਉਹੀ ਗਰੀਬੀ ਦਾ ਫਾਇਦਾ ਚੁੱਕਣ ਹੀ ਆਉਣਾ, ਜਿੰਨੇ ਕਿਸੇ ਨੇ ਆਉਣਾ, ਮੇਰੀ ਸਵਾਹ ਮਦਦ ਕਰਨ ਆਉਣਾ ਕਿਸੇ ਨੇ।
ਚੰਗਾ ਕੰਮ ਹੋਇਆ ਮੇਰੇ ਨਾਲ, ਆਹ ਤਾਂ ਹਾਸੋ ਹੀ ਕੰਮ ਹੋ ਗਿਆ ਵਾ।
ਜਿੱਦਾਂ ਮੇਰੇ ਨਾਲ ਕਿੰਨੇ ਮਜ਼ਾਕ ਕੀਤਾ ਹੁੰਦਾ, ਸੋਚਿਆ ਕੋ ਤੇ ਹੋ ਕੋ ਕੁਝ ਹੋਰ ਗਿਆ ਵਾ।
ਤੇ ਤੂੰ ਤਾਂ ਗੱਲ ਕਰਕੇ ਇੱਥੇ ਆ ਗਿਆ ਵਾ, ਮੈਨੂੰ ਲੱਗਦਾ ਹੈ ਨਹੀਂ ਇਹਨਾਂ ਦੇ ਪੱਲੇ ਪੁੱਲੇ ਕੱਖ ਵੀ।
ਤੇ ਹੋਰ ਮਾਤਾ ਪੱਲੇ ਸਵਾਹ ਵਾ ਇਹਨਾਂ ਦੇ।
ਮੈਂ ਤਾਂ ਆਖਿਆ ਚੱਲ ਸੋਹਣੀ ਆ, ਜਵਾਨ ਆ, ਮੇਰੀ ਤੇ ਅੱਖ ਪਹਿਲੋਂ ਦੀ ਇੱਥੇ ਹੈਗੀ ਸੀ ਕੁੜੀ ਤੇ।
ਆ ਤੂੰ ਰਿਸ਼ਤਾ ਮੰਗਦੀ ਹੁੰਦੀ, ਇਹਨਾਂ ਕਿਹੜਾ ਕੀਤਾ ਉਦੋਂ? ਉਦੋਂ ਕਹਿੰਦੇ ਗਰੀਬ ਆ, ਜੋਤੀ ਘਰ ਬਣੀ ਜਾਂਦੇ ਹੁੰਦੇ, ਤੇ ਮੈਂ ਕਿਹਾ ਪਤਾ ਨੀ ਕਿੰਨੇ ਕੁ ਅਮੀਰ ਹੋਣੇ ਆ, ਤੇ ਮੈਂ ਤਾਂ ਹਾਂ ਕਰਤੀ।
ਸਾਨੂੰ ਕਰਨੀ ਨਹੀਂ ਸੀ ਚਾਹੀਦੀ, ਹਾਂ ਸਾਡੇ ਕੋਲ ਗਲਤੀ ਹੋ ਗਈ ਆ, ਸਾਡੀ ਕੀ ਵੇਲਣੇ ਚ ਬਾਂਹ ਆਈ ਸੀ ਏਡੀ।
ਉਦੋਂ ਤੇ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਉਹ ਗਰੀਬ ਆ, ਘਰ ਵਾਲਾ ਕੁਛ ਕਰਦਾ ਨਹੀਂ ਆ, ਊਂ ਜਾਊਂ ਅਸੀਂ ਨੀ ਇਹਨਾਂ ਨੂੰ ਮਿਲਣਾ ਵਰਤਣਾ, ਇਹ ਤਾਂ ਆਪ ਨੰਗ ਵਾ ਤੇ।
ਵਾਕਈ ਨੰਗ ਵਾ। ਹੁਣ ਮਾਂ ਦਾ ਬਹਾਨਾ ਬਣਾਤਾ, ਮੇਰੀ ਮਾਂ ਬਿਮਾਰ ਰਹਿੰਦੀ, ਅੱਗੇ ਉਦੋਂ ਦੀ ਤੇ ਮਾਂ ਦੀ ਕੋਈ ਗੱਲ ਨਹੀਂ ਕੀਤੀ, ਅੱਜ ਮਾਂ ਲੈ ਤੁਰੀ ਵਿੱਚ।
ਗੱਲਾਂ ਵਾਲੇ ਹੀ ਆ ਗਏ। ਉਹਦਾ ਮੰਮੀ ਇਹਦੀ ਸਹੇਲੀ ਜਿਹੜੀ ਨਾ, ਉਹ ਵਾਹਵਾ ਅਮੀਰ ਲੱਗਦੀ ਮੈਨੂੰ।
ਅੱਛਾ, ਉਹ ਮਨਪ੍ਰੀਤ?
ਆਹੋ, ਉਹ ਬਹਿੰਦੀ ਮੇਰੇ ਲਾਗੇ ਲਾਗੇ ਹੋ।
ਤੇਰੇ ਲਾਗੇ?
ਤੇ ਹੋਰ।
ਤੇ ਫੇਰ ਕੀ ਪੁੱਤ, ਜੀਜਾ ਸਾਲੀ ਦਾ ਰਿਸ਼ਤਾ, ਮਜ਼ਾਕ ਕਰਦੀਆਂ ਹੁੰਦੀਆਂ ਕੁੜੀਆਂ ਬਥੇਰੇ।
ਨਹੀਂ ਮੰਮੀ।
ਹਾਂ।
ਮੈਨੂੰ ਵਿਆਹ ਹੀ ਉਹਨਾਂ ਕਰਨਾ ਚਾਹੀਦਾ ਹੈ।
ਕਮਲਾ ਨਾ ਹੋਵੇ ਤੇ, ਐਦਾਂ ਥੋੜੀ ਹੁੰਦਾ ਵਾ, ਰਿਸ਼ਤੇ ਤੇ ਵੱਖੋ ਵੱਖ ਹੁੰਦੇ ਆ। ਏਦਾਂ ਤੇ ਜਿਹੜਾ ਮਰਜ਼ੀ ਵਿਆਹੁਣ ਚੱਲ ਜੂ ਤਾਂ ਆਖੂ ਮੈਂ ਸਾਲੀ ਨਾਲ ਵਿਆਹ ਕਰਾ ਲੈਣਾ, ਐਦਾਂ ਨਹੀਂ ਸੋਚੀਦਾ ਹੁੰਦਾ।
ਮੰਮੀ ਸੋਚ ਲਈਦਾ ਕੁਛ ਨਹੀਂ ਹੁੰਦਾ, ਹੋ ਜਾਣਾ ਵਾ, ਮੈਨੂੰ ਪਤਾ ਮੇਰਾ ਵਿਆਹ ਉਹਨਾਂ ਹੋ ਜਾਣਾ ਵਾ, ਮੇਰਾ ਦਿਲ ਕਹਿੰਦਾ ਵਾ।
ਤੇ ਜਿਹੜੀ ਇਹ ਲਿਆਂਦੀ ਵਿਆਹ ਕੇ, ਇਹਨੂੰ ਕਿੱਥੇ ਪਾਉਣਾ ਈ ਓ ਭਰਾਵਾ? ਹੱਦ ਹੋ ਗਈ ਤੇਰੇ ਵਾਲੀ।
ਇਹਨੂੰ ਤਲਾਕ ਨੂੰ ਦੇ ਦਾਂਗੇ, ਇਹਨੂੰ ਕੀ ਆ।
ਐਵੇਂ ਤਲਾਕ ਦੇ ਦੇਣਾ ਵਾ? ਉਹਨਾਂ ਨੇ ਮੰਨ ਜਾਣਾ, ਸਭ ਕੁ ਹੋ ਜਾਣਾ ਵਾ। ਇਹ ਜਾ ਕੇ ਨਹੀਂ ਗੱਲ ਕਰਦੀ ਆਪਣੇ ਪਿਓ ਨਾਲ, ਇਹ ਗੱਲ ਕਰੇ ਸਭ ਕੁ ਹੋ ਜੇ।
ਤੇ ਮੰਮੀ ਕਰੂ ਤੇ ਗੱਲ ਫੇਰ ਹੀ ਆ।
ਇਹਨੂੰ ਇਹੋ ਹੀ ਆ ਵੀ ਮੈਂ ਇੱਥੋਂ ਚੰਗਾ, ਮੈਨੂੰ ਸਭ ਕੁਝ ਮਿਲ ਗਿਆ ਵਾ ਤੇ ਮੇਰਾ ਖਰੇ ਸੂਤਰ ਆ ਹੀ ਜਾਵੇ। ਇਹ ਡਈ ਉਦਾਂ ਹੀ ਚੇਟੀਆਂ ਜੀਆਂ ਰੇੜਨ।
ਮੰਮੀ ਨਹੀਂ, ਮੈਂ ਉਹਨਾਂ ਹੀ ਵਿਆਹ ਕਰਨਾ।
ਆਇਆ ਬੁਰੇ ਲੱਗਣ ਦਾ ਥਾਂ, ਕੀ ਆਖਣਗੇ ਰਿਸ਼ਤੇਦਾਰ, ਆਖਣਾ ਇਹਨਾਂ ਨੇ ਚੰਗਾ ਕੀਤਾ ਈ।
ਉਹ ਕੋਈ ਗੱਲ ਨਹੀਂ, ਅੱਜ ਕੱਲ੍ਹ ਚੱਲਦਾ ਵਾ, ਕਰਾ ਲੈਂਦੇ ਲੋਕੀ ਦੋ ਦੋ ਵਿਆਹ, ਤਿੰਨ ਤਿੰਨ ਕੋਈ ਕਰਾਈ ਫਿਰਦੇ ਆ ਤੇ।
ਹਾਏ ਹਾਏ। ਅਸੀਂ ਗਾੜੀ ਲੰਗਰ ਲਾਏ ਆ, ਕਿੱਥੋਂ ਖਵਾਲਣਾ ਇੰਨੀਆਂ ਜਾਣੀਆਂ ਨੂੰ?
ਇਹਨੂੰ ਕੱਢ ਦਾਂਗੇ ਕਿ ਇਹਨੂੰ ਰੱਖਣਾ ਇੱਥੇ? ਮੈਨੂੰ ਸੋਹਣੀ ਲੱਗਦੀ ਉਹਦੀ, ਕਿਦਾਂ ਬੋਲਣ ਦੀ, ਮੇਰਾ ਚਪੇੜਾ ਮਾਰਨ ਜੀ ਕਰਨ ਡਿਆ ਤੇ।
ਵਾਹ ਵਾਹ, ਹੋਰ ਨਾ ਚਪੇੜ ਮਾਰ ਕੇ ਖਲਾਰਾ ਪਾ ਦੀ ਭਰਾਵਾ, ਕੋਈ ਨਾ ਕੋਈ ਅਗਲਿਆਂ ਨੂੰ ਮੁੜ ਕੇ ਫੋਨ ਚੱਲ ਗਿਆ ਤੇ ਆ ਜਾਣਗੇ ਸਾਰੇ ਜਾਣੇ ਤੇ ਕੀ ਇੱਜ਼ਤ ਰਹਿਣੀ ਸਾਡੀ ਫੇਰ।
ਤੇ ਆਉਂਦੇ ਰਹਿਣ, ਜਿੱਦਾਂ ਗਾੜੀ ਬੋਲਦੀ ਆ ਗੁੱਸਾ ਚੜਦਾ ਮੈਨੂੰ।
ਤੈਨੂੰ ਤਾਂ ਗੁੱਸਾ ਐਵੇਂ ਚੜੀ ਜਾਂਦਾ ਵਾ, ਮੈਂ ਤੇ ਲਾਰੇ ਬੁੱਤੇ ਲਾ ਲਾ ਕੇ ਉਹਨੂੰ ਡਈ ਪਤਿਆਉਣ ਸਤਿਆਉਣ ਸਾਰੀਆਂ ਗੱਲਾਂ ਕਰ ਕਰਕੇ, ਤੂੰ ਤੇ ਮਿੰਟ ਚੋਂ ਦੀ ਤਾਮ ਤੜੁੱਕ ਹੋ ਕੇ ਤੇ ਬੋਲ ਕੇ ਆ ਜਾਂਦਾ।
ਮੰਮੀ ਜੇ ਤੂੰ ਮੇਰੇ ਲਾਗੇ ਨਾ ਨਾ ਹੁੰਦੀ ਤੇ ਮੇਰੇ ਲਾਗੇ ਤਾਂ ਬੋਲਦੀ ਤੇ ਮੈਂ ਰੱਖ ਦੇਣੀ ਸੀ ਚਾਰ ਇਹਦੇ।
ਤੇ ਤਮਾਸ਼ਾ ਹੀ ਲੱਗਣਾ ਸੀ।
ਨਹੀਂ ਇੱਥੇ ਬੋਲਦੀ ਗਾੜੀ, ਉੱਥੇ ਕਿਉਂ ਨਹੀਂ ਬੋਲਦੀ ਫੇਰ?
ਇਹ ਸਾਨੂੰ ਕਹਿੰਦੀ ਮੈਂ ਨਹੀਂ ਮੰਗੇ, ਕੀ ਪਤਾ ਇਹਨੇ ਮੰਗੇ ਹੀ ਹੋਣੇ ਆ ਤੇ ਅਗਲਿਆਂ ਨੇ ਗਾੜੀ ਕੀ ਆਖਿਆ ਤੇ ਕੀ ਨਹੀਂ ਆਖਿਆ, ਜਾਣੇ ਰੱਬ ਹੁਣ ਵੀ ਇਹਨੇ ਮੰਗੇ ਵੀ ਆ ਕਿ ਇਹਨੇ ਨਹੀਂ ਮੰਗੇ। ਮੇਰੇ ਤੇ ਦੋ ਮਨ ਵਾ, ਕਦੀ ਤੇ ਮੈਂ ਨਹੀਂ ਵੀ ਇਹਨੇ ਮੰਗੇ ਹੀ ਨਹੀਂਗੇ, ਕਦੀ ਮੈਂ ਨਹੀਂ ਮੰਗੇ ਆ ਤੇ ਉਹਨਾਂ ਨੇ ਕਿਤੇ ਕਹਿਤਾ ਹੋਣਾ ਵੀ ਨਹੀਂ।
ਆ ਜੋ ਉਹਨਾਂ ਕਹਤਾ ਨਹੀਂ ਤੇ ਫਿਰ ਦਿਨ ਕਿੱਥੋਂ ਸਵਾਹ ਦੇਣੇ ਨੇ।
ਹੁਣ ਅਸੀਂ ਬਾਹਰ ਦਾ ਲਾਰਾ, ਬਾਹਰ ਦਾ ਲਾਰਾ, ਬਾਹਰ ਜਾਣਾ, ਬਾਹਰ ਜਾਣਾ।
ਆਹ ਤੂੰ ਕਹਿੰਦੀ ਮਾਸੀ ਨੇ ਕਰਾਉਣਾ, ਮਾਸੀ ਨੇ ਮੌਸੀ ਨੇ ਵੀ ਕੋਈ ਖਿਆਲ ਰੱਖ ਬਾਹਰ ਬੂਰ ਦਾ।
ਹਾਏ, ਮੈਂ ਜਿੱਦਾਂ ਗੱਲਾਂ ਕਰਦੀ, ਮੈਨੂੰ ਤਾਂ ਲੱਗਦਾ ਜਿੱਦਾਂ ਐ ਜਹਾਜ਼ੇ ਚੜ ਜਾਣਾ ਸੀ ਸਾਰਿਆਂ ਨੇ, ਖਰੇ ਚੜ ਜਾਣਾ ਜਿੱਦਾਂ।
ਉਹ ਮੰਮੀ, ਕੌਣ ਕਹਿੰਦਾ ਸਾਡੇ ਬਰਾਬਰ ਖਲੋ ਜੀ ਆ ਕੇ? ਕੋਈ ਕਹਿੰਦਾ? ਫ੍ਰੀ ਦੇ ਨੌਕਰ ਮਿਲੇ, ਉਹਨਾਂ ਦੇ ਘਰ ਸਾਂਭਣ ਡੇ ਆ। ਉਹ ਵੀ ਅਸੀਂ ਲਾਲਚ ਨੂੰ ਬੈਠੇ ਆਂ, ਘਰ ਚੰਗਾ ਵਾ।
ਘਰ ਵੱਲ ਤੇ ਵੇਖਿਆ ਕਿਤੇ ਭੁੱਖ ਲਹਿੰਦੀ ਭਰਾਵਾ।
ਤੇ ਸੁੱਖ ਸਹੂਲਤਾਂ ਤੇ ਹੈਗੀਆਂ ਤਾਂ ਬੈਠੇ ਆ।
ਹੈਗੀਆਂ, ਵੇਖ ਕਿਤੇ ਫੁਲਵਾੜੀ, ਵੇਖ ਕਿਤੇ ਕਿਸੇ ਚੀਜ਼ ਦਾ ਘਾਟਾ, ਸਾਡਾ ਤਾਂ ਕਿਤੇ ਰੁਪਈਆ ਨਹੀਂ ਲੱਗਣ ਡਿਆ। ਪਰ ਅਸੀਂ ਸੋਚਿਆ ਸੀ ਵੀ ਚੱਲ ਸਾਨੂੰ ਹੋਰ ਆ ਜਾਣਗੇ।
ਤੇ ਮੰਮੀ ਤੇ ਮੰਮੀ, ਮੈਂ ਤੇ ਇਹ ਬਹਾਨੇ ਬੈਠਾ ਕਿ ਇੱਥੇ ਰਿਸ਼ਤਾ ਚੰਗਾ ਹੋ ਜਾਊਗਾ, ਤੇ ਆਹ ਤੇ ਫੇਰ ਨੰਗ ਪੱਲੇ ਪੈ ਗਏ ਆ। ਉਧਰ ਮੈਨੂੰ ਮਾਸੀ ਦਾ ਪਤਾ ਕਿ ਮਾਸੀ ਨੇ ਕੀ ਕਰਨਾ ਵਾ, ਉਹਨੇ ਕੱਖ ਨਹੀਂ ਕਰਨਾ।
ਓਦਾਂ ਇਹਦਾ ਪਿਓ ਬੜਾ ਚੰਗਾ ਈ ਓ ਅਮਨ ਦਾ। ਮੈਂ ਤੇ ਉਹ ਗੱਲ ਇਹਨੂੰ ਹੁਣ ਤੇਰੇ ਹੁੰਦਿਆਂ ਤੇ ਕਹਿਣ ਡਈ ਸੀ, ਤੇ ਇਹਦੋਂ ਤੇ ਜੇ ਮੈਂ ਚਲ ਜਾਂਦੀ ਤੇ ਮੈਂ ਕਹਿ ਦੇਣਾ ਭਾਜੀ ਸਾਡੀ ਬਾਂਹ ਫੜੋ, ਸਾਡੀ ਹੈਲਪ ਕਰੋ, ਤੇ ਉਹਨਾਂ ਨੇ ਮੰਨ ਜਾਣਾ।
ਵੇ ਬਾਪੂਆ, ਤੂੰ ਹੀ ਉੱਠ ਕੇ ਲੱਭ ਲੈ ਆਪਣੇ ਮੁੰਡੇ ਨੂੰ। ਇਹ ਵੀ ਅੱਜ ਖੰਘੀ ਜਾਣ ਡਿਆ, ਮੈਨੂੰ ਤੇ ਸੱਚੀ ਕੁਛ ਨਹੀਂ ਚੰਗਾ ਲੱਗਣ ਡਿਆ। ਇਹਦੀ ਵੀ ਦਵਾਈ ਲਿਆਉਣ ਵਾਲੀ, ਜੋਬਨ ਹੋਵੇ ਇੱਥੇ ਤੇ ਦਵਾਈ ਲਿਆਵੇ। ਮੈਂ ਕਿੱਥੇ ਜਾਵਾਂ, ਕੀ ਕਰਾਂ? ਚਾਚੀ ਨੇ ਮੈਨੂੰ ਪੁੱਛਿਆ ਗਈ ਕਿਉਂ ਨਹੀਂ, ਤੇ ਮੈਂ ਚਾਚੀ ਨੂੰ ਵੀ ਕੀ ਕਹੂੰਗੀ, ਤੇਰੇ ਮੁੰਡੇ ਨੇ ਆਹ ਕਰਤੂਤ ਕੀਤੀ। ਇੱਥੇ ਹੀ ਹੈ ਨਖੱਤਾ, ਅਜੇ ਵੀ ਸਾਹਮਣੇ ਬੈਠਾ ਚੌੜਾ ਹੋ ਕੇ ਫੋਨ ਤੇ ਗੱਲ ਕਰਨ ਡਿਆ। ਇੱਧਰ ਹੀ ਜਾਨੀ ਮਾਸੀ ਵੱਲ, ਇੱਧਰ ਤੇ ਹੁਣ ਮੈਂ ਜਾਣਾ ਨਹੀਂ ਅੱਜ। ਨੇ ਅੱਗੇ ਪੈਂਦਾ ਥੋੜੀ ਕੀਤੀ ਨਖੱਤੇ ਨੇ। ਇੰਨਾ ਮੇਰੇ ਤੇ ਯਕੀਨ ਕਰਦੀ, ਮੈਂ ਕਿਹਾ ਇਹਦੇ ਨਾਲੋਂ ਚੰਗਾ ਬੰਦਾ ਹੀ ਨਹੀਂ ਹੈਗਾ ਕੋਈ।
ਅੱਛਾ, ਵੇਟਿੰਗ 'ਚ ਪੰਜ ਛੇ ਵਾਰੀ ਲਾਤਾ ਈ। ਉਹ ਪਤਾ ਕੀ ਗੱਲ ਸੀ, ਉਹ ਮੰਮੀ ਨੂੰ ਆਉਣ ਡਿਆ ਸੀ ਮਾਸੀ ਦਾ ਫੋਨ, ਤੇ ਜਦੋਂ ਮਾਸੀ ਨਾਲ ਗੱਲ ਹੁੰਦੀ ਹੈ ਨਾ ਮੰਮੀ ਦੀ, 2-2, 3-3 ਘੰਟੇ ਵੀ ਲੰਘ ਜਾਂਦੇ ਆ। ਉਹ ਨਾਲੇ ਫਿਰ ਇਹਨਾਂ ਨੇ ਆਪਣੀ ਸਲਾਹ ਸਲੂਹ ਕਈ ਕਰਨੀ ਹੁੰਦੀ ਹੈ ਨਾ ਭੈਣਾਂ ਭੈਣਾਂ ਨੇ, ਤਾਂ ਕਰਕੇ ਮੰਮੀ ਦਾ ਅਸਲ 'ਚ ਫੋਨ ਹੀ ਖਰਾਬ ਹੋਇਆ ਸੀਗਾ, ਤੇ ਉਹ ਮਾਸੀ ਨੇ ਮੇਰੇ ਵਾਲੇ ਫੋਨ ਤੇ ਲਾਤਾ ਤੇ 2-3 ਘੰਟੇ ਲਾਏ। ਤੇ ਜਦੋਂ ਇਦਾਂ ਮੇਰਾ ਫੋਨ ਵੇਟਿੰਗ 'ਚ ਆਵੇ ਨਾ, ਘੜੀ ਮੁੜੀ ਫੋਨ ਨਹੀਂ ਕਰਨਾ। ਕਈ ਕੰਮ ਆ ਸਾਨੂੰ, ਨਾਲੇ ਤੈਨੂੰ ਪਤਾ ਹੀ ਆ ਮੈਂ ਕੰਮ ਵਾਲਾ ਬੰਦਾ। ਹਾਂ, ਠੀਕ ਆ, ਮੈਂ ਠੀਕ ਆ ਫਿਰ ਕਰਦਾ, 10 ਕੁ ਮਿੰਟਾਂ ਤੱਕ ਕਰਦਾ ਵਾਂ। ਠੀਕ ਆ। ਉਹ ਹਾਂਜੀ ਹਾਂਜੀ, ਕਰ ਦੂੰਗਾ ਪੱਕਾ ਪੱਕਾ ਪੱਕਾ। ਠੀਕ ਆ, ਓਕੇ।
ਮਾਸੀ ਤੇ ਮੇਰੀ ਕੋਈ ਵੀ ਨਹੀਂ ਹੈਗੀ। ਆਹੋ, ਮਾਸੀ ਦਾ ਰਿਸ਼ਤਾ ਵੀ ਆ ਨਵਾਂ ਕੱਢ ਖੜਿਆ ਈ ਓ। ਲੈ ਵੀ ਦਿਮਾਗ ਤੇ ਆਸ਼ਕਾਂ ਕੋਲੋਂ ਲਾਉਣੇ ਸਿੱਖੋ। ਪਰ ਰੱਬ ਇਹਨਾਂ ਨੂੰ ਸੰਤਰੇ ਕਿਉਂ ਨਹੀਂ ਲਾਉਣ ਡਿਆ? ਇੱਥੇ ਤੇ ਆਲਣੇ ਹੀ ਪਈ ਜਾਂਦੇ ਤੇ ਖਲਾਰਾ ਵੇਖ। ਜਿੱਦਣ ਇਹ ਸਾਂਭਣਾ ਪਿਆ ਨਾ, ਮੈਨੂੰ ਫੇਰ ਬੰਦਾ ਲਿਆਉਣਾ ਪੈਣਾ। ਚੱਲ ਪਹਿਲਾਂ ਉਧਰ ਦੀ ਟੈਨਸ਼ਨ ਲਵਾਂ ਥੋੜੀ ਜੀ।
ਜੀ ਕਰਦਾ ਚਪੇੜਾਂ ਮਾਰਾਂ ਇਹਦੇ। ਲੈ ਵੀ ਉੱਥੇ ਜਾ ਕੇ ਮਾਸਾ ਜੀਭ ਕੱਢੀ ਨਹੀਂ ਕਿ ਮੈਂ ਕਵਾਂ ਉਹਨਾਂ ਨੂੰ। ਹੱਦ ਹੋ ਗਈ ਆ, ਕਿੱਦਾਂ ਫਿਕਰ ਕਰਦੀ ਆਪਣੇ ਪਿਓ ਦਾ। ਸਾਡਾ ਨੀ ਫਿਕਰ ਹੈਗਾ ਇਹਨੂੰ। ਮਾਤਾ ਨੂੰ ਮੈਂ ਕਹਿੰਦਾ ਇਹਨੂੰ ਤਲਾਕ ਦਈਏਗਾ, ਕੰਮ ਨਿਬੇੜੀਏ। ਇਹ ਇੱਥੇ ਮਿਚ ਮਿਚ ਕਰਦੀ ਰਹਿੰਦੀ ਆ। ਬੰਦਾ ਕਿਹੜੇ ਕੰਮ ਕੀ ਸੋਚਿਆ ਸੀ ਤੇ ਕੀ ਕੰਮ ਹੋਣ ਡਿਆ ਵਾ। ਇਹਨੇ ਤੇ ਪੈਸਾ ਕੋਈ ਦੇਣਾ ਨਹੀਂ ਜਾਪਦਾ। ਇਹਦੀ ਰੋਜ਼ ਸੱਤਰ ਪਰੇਡ ਕਰਨੀ ਆ ਉਹਦੀ, ਕਰਨੀ ਪੈਣੀ ਆ। ਇਦਾਂ ਨਹੀਂ ਸੂਤਰ ਆਉਣਾ। ਫੇਰ ਰਹੂਗੀ ਆਪਣੇ ਪਿਓ ਕੋਲ ਤੇ ਫੇਰ ਦਊਗਾ ਪੈਸੇ। ਮੈਂ ਕਿਹਾ ਪਿਆਰ ਨਾਲ ਮੰਨ ਜੂਗੀ, ਮੰਨ ਜੂਗੀ। ਇਹਨੇ ਨਹੀਂ ਮੰਨਣਾ ਇਦਾਂ। ਕਿੰਨਾ ਫਿਕਰ ਕਰਦੀ ਪਿਓ ਦਾ। ਸਾਡਾ ਨਹੀਂ ਫਿਕਰ ਹੈਗਾ ਕਿ ਸਾਨੂੰ ਵੀ ਪੈਸੇ ਦੀ ਲੋੜ ਹੈਗੀ ਆ, ਆਪਾਂ ਵੀ ਪੈਸੇ ਨਾਲ ਐਸ਼ ਕਰਨੀ ਆ। ਮਾਤਾ ਨੂੰ ਮੈਂ ਸਿੱਧਾ ਹੀ ਕਹਿ ਦੇਣਾ ਵਾ, ਜਾਂ ਤਲਾਕ ਦੇ ਦੇ ਤੇ ਜਾਂ ਨਾਲੇ ਕਰੀਏ ਇਲਾਜ ਇਹਦਾ ਕੋਈ, ਜਾਂ ਮਾਰ ਮੂਰ ਹੀ ਦਈਏ ਕਾਂ ਇਹਨੂੰ, ਕੰਮ ਨਿਬੇੜੀਏ ਇਹਦਾ। ਇੱਕ ਤੇ ਆਹ ਪਤਾ ਨੀ ਕਿੱਧਰ ਆ ਜਾਂਦੀ ਆ। ਇਹਨੂੰ ਕੀ ਦਵਾਂ ਹੁਣ, ਇਹਨੂੰ ਵਾਪਸ ਮੋੜਨਾ ਪੈਣਾ ਜਾਂ ਆਪਦਾ।
ਵੇ ਮੰਨੇ।
ਕੀ ਆ?
ਆਹ ਸਕੂਟਰੀ ਕਿਹਦੀ ਲੱਗੀ ਆ? ਆਹ ਰੁਕ ਤੇ ਜਾ, ਤੇਰੇ ਨਾਲ ਗੱਲ ਕਰਨ ਲੱਗੀ ਆ ਮੈਂ।
ਮੈਂ ਕਿਹਾ ਤੂੰ ਗਾਂਹ ਜਾਣਾ ਨਾ।
ਓਏ ਮੈਂ ਤਾਂ ਤੇਰੇ ਵੱਲ ਆਈ। ਆਹ ਸਕੂਟਰੀ ਕਿਹਦੀ ਆ?
ਉਹੋ ਜਿਨ੍ਹਾਂ ਦੇ ਪੈਲੀਆਂ ਪੂਲੀਆਂ ਵਾਂਗੇ।
ਅੱਛਾ, ਲੱਖੀ ਚਾਚਾ ਆਇਆ ਵਾ?
ਉਹ ਨਹੀਂ, ਉਹਨੇ ਸਪਰੇਅ ਕਰਨਾ ਸੀ ਉਹਨਾਂ ਦੀ, ਬੰਦੇ ਲਾਏ ਦਿਹਾੜੀ ਤੇ ਨਾ।
ਅੱਛਾ ਓਏ ਤੇ ਮੰਨੇ, ਮੈਂ ਤੇ ਤੇਰੇ ਵੱਲ ਆਈ ਸੀ, ਜੋਬਨ ਨਹੀਂ ਵੇਖਿਆ ਕਿਤੇ? ਰਾਤ ਦਾ ਹੀ ਗਿਆ ਕਿਤੇ, ਆਇਆ ਹੀ ਨਹੀਂ ਮੁੜ ਘਰ।
ਤੇ ਤੂੰ ਤਾਂ ਕੱਲ ਸਬਜ਼ੀ ਲੈ ਕੇ ਗਈ ਜੋਬਨ ਵਾਸਤੇ।
ਉਹ ਮਾਸੀ ਨੂੰ ਭੁਲੇਖਾ ਲੱਗ ਗਿਆ ਮਾਂ ਤੇਰੀ ਨੂੰ, ਉਹ ਕਹਿੰਦੀ ਜੋਬਨ ਬਾਹਰ ਵਾਜਾ ਦੇਣ ਡਿਆ। ਮੈਂ ਬਾਹਰ ਭੱਜੀ ਆਈ, ਜਾ ਕੇ ਘਰ ਵੀ ਵੇਖਿਆ ਪਰ ਉਹ ਕਿਤੇ ਨਹੀਂ ਮੈਨੂੰ ਲੱਭਾ।
ਕਿੱਦਣ ਦਾ?
ਰਾਤ ਦਾ ਹੀ ਗਿਆ ਕਿਤੇ।
ਤੇ ਤੂੰ ਹੁਣ ਆਈ।
ਲੈ ਵੇਖ ਹਾਂ ਇਹਦੇ ਕੰਮ, ਮੇਰੇ ਤੇ ਕਲੇਜੇ ਨੂੰ ਹੀ ਅੱਗ ਲੱਗ ਗਈ ਓਏ ਵੇਖ ਕੇ। ਵੇਖ ਕਿੱਦਾਂ ਸਲਾਹਾਂ ਕਰਨ ਡਈ ਆ ਬਗਾਨੇ ਬੰਦੇ ਨਾਲ। ਇਹ ਕਿਹੜਾ ਇਹਦੇ ਆਪਣੇ ਆ? ਮੇਰੇ ਨਾਲ ਕਿੰਨਾ ਲੜੀ ਆ ਤੇ ਇਹਦੇ ਨਾਲ ਵੇਖ ਹਾਂ ਕਿੰਨੀਆਂ ਪੀਂਘਾਂ ਪਾਈਆਂ ਇਹਨੇ। ਕੋਈ ਸਲਾਹਾਂ 'ਚ ਪਈ ਓ। ਹੌਲੀ ਹੌਲੀ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਈ ਆ। ਮੇਰਾ ਤੇ ਦਿਲ ਕਰਦਾ ਉਧਰੋਂ ਦੀ ਜਾਵਾਂ, ਪਰ ਜੇ ਮੈਂ ਚਲ ਗਿਆ ਨਾ, ਐਵੇਂ ਲੜਾਈ ਹੋ ਜੂ ਬਗਾਨੇ ਬੰਦੇ ਨਾਲ।
ਵੇਖ ਕਿਤੇ ਐ, ਪਰ ਇਹਨੇ ਕਿੱਥੋਂ ਵੇਖਣਾ।
ਤੂੰ ਆ ਕਿਹੋ ਜਿਹੇ ਮੋੜ ਤੇ ਲਿਆ ਕੇ ਮੈਨੂੰ ਖੜੇ ਕਰਤਾ ਆ।
ਹੇ ਰੱਬਾ।
ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਦੀ ਹੈਗੀ। ਡੈਡੀ ਕਹਿੰਦੇ ਸੀਗੇ ਤੇਰਾ ਵਿਆਹ ਕਰਕੇ ਤੇ ਮੈਂ ਚਿੰਤਾ ਤੋਂ ਮੁਕਤ ਹੋ ਗਿਆ ਆ, ਇਹ ਹੁਣ ਅਲੱਗ ਹੀ ਚਿੰਤਾ ਵਿੱਚ ਪਾਤਾ ਆ ਤੂੰ। ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਦੀ। ਮੈਂ ਤੇ ਇਹਨਾਂ ਨੂੰ ਚੰਗੇ ਬੜੇ ਸਮਝਦੀ ਸੀ, ਡੈਡੀ ਨੂੰ ਵੀ ਲੱਗਦਾ ਸੀ ਇਹ ਬੜੇ ਚੰਗੇ ਆ, ਪਰ ਇਹ ਤੇ ਦੋਵੇਂ ਮਾਂ ਪੁੱਤ ਬੜੇ ਲਾਲਚੀ ਨਿਕਲੇ। ਇਹਨਾਂ ਨੂੰ ਤੇ ਬਸ ਇਹੀ ਆ ਵੀ ਉਧਰੋਂ ਪੈਸੇ ਮੰਗ ਤੇ ਮੰਗ ਮੰਗ ਕੇ ਤੇ ਇਹਨਾਂ ਦੀਆਂ ਝੋਲੀਆਂ ਭਰੀ ਜਾ। ਮੈਂ ਕਿੱਦਾਂ ਮੰਗ ਲਾਂ ਡੈਡੀ ਕੋਲੋਂ ਪੈਸੇ? ਮੈਨੂੰ ਤੇ ਸਾਰਾ ਪਤਾ ਹੀ ਆ ਨਾ ਕਿੰਨੇ ਔਖੇ ਹੋ ਕੇ ਉਹਨਾਂ ਨੇ ਮੇਰਾ ਵਿਆਹ ਕੀਤਾ। ਪੈਸੇ ਕੋਲ ਨਾ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਮਨਪ੍ਰੀਤ ਹੁਣਾਂ ਕੋ ਫੜ ਕੇ ਤੇ ਇਹਨਾਂ ਦਾ ਢਿੱਡ ਭਰਿਆ। ਇਹਨਾਂ ਦਾ ਢਿੱਡ ਫਿਰ ਵੀ ਨਹੀਂ ਭਰਨ ਦਿਆ। ਇਹ ਕਹੀ ਜਾਂਦੇ ਹੋਰ ਲਿਆ ਪੈਸੇ, ਹੋਰ ਲਿਆ। ਮੈਂ ਕਿੱਦਾਂ ਕਵਾਂ ਉਹਨਾਂ ਨੂੰ? ਉੱਤੋਂ ਮੰਮੀ ਬਿਮਾਰ ਆ, ਉਹਨਾਂ ਦਾ ਵੀ ਇੰਨਾ ਖਰਚਾ ਹੁੰਦਾ। ਕੀ ਕਰਾਂ ਮੈਂ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ।
ਲੈ ਵੀ ਇਹਦੇ ਰੋਣ ਨੇ ਪਤਾ ਨਹੀਂ ਕੀ ਕਰਨਾ ਉਤਰਾ। ਚੰਗੀ ਬਲੱਛਣੀ ਆ ਗਈ ਸਾਡੇ ਘਰ ਇਹ। ਨਹੀਂ ਹੁਣ ਤੈਨੂੰ ਕੀ ਬਿਮਾਰੀ, ਤੈਨੂੰ ਕਾਹਦਾ ਰੋਣ ਚੜਿਆ ਤੈਨੂੰ 24 ਘੰਟੇ ਹੈਂ?
ਤੇ ਮੰਮੀ ਰੋਵਾਂ ਨਾ ਤੇ ਮੈਂ ਹੋਰ ਕੀ ਕਰਾਂ?
ਤੇ ਰੋ ਆਪਣੇ ਜੰਦਿਆਂ ਨੂੰ ਜਾ ਕੇ, ਕਿ ਇੱਥੇ ਤੈਨੂੰ ਵਿਆਹ ਕੇ ਲਿਆਂਦਾ ਸੁੱਖ ਲੈਣ ਵਾਸਤੇ ਕਿ ਤੂੰ ਸਾਨੂੰ ਰੋਣ ਵਾਸਤੇ ਇੱਥੇ ਆ ਗਈ ਆ? ਚੰਗੀ ਤੁਹਾਡੀ ਕਰਤੂਤ ਵਾ। ਜੇ ਤੇਰੇ ਏਡੇ ਜ਼ਿਆਦੇ ਬਿਮਾਰ ਹੀ ਮਾਪੇ ਪੇਕੇ, ਤੂੰ ਉੱਥੇ ਰਹਿਨੀ ਹੋ। ਤੁਹਾਨੂੰ ਕਾਹਦੀ ਸ਼ਰਮ ਪਈ ਸੀ ਵਿਆਹ ਕਰਾਉਣ ਦੀ ਏਡੀ ਫਿਰ? ਨਾਲੇ ਅਸੀਂ ਸੌਖੇ, ਨਾਲੇ ਤੁਸੀਂ ਸੌਖੇ। ਮਿੰਟ ਕੁ ਹੁੰਦਾ ਤੇ ਰੋਣ ਬਹਿ ਜਾਂਦੀ, ਮਿੰਟ ਕੁ ਹੁੰਦਾ ਤੇ ਬਲੱਛਣ ਕਰਨ ਬਹਿ ਜਾਂਦੀ ਆ।
ਕੀ ਕਰਾਂ ਮੰਮੀ ਮੈਂ ਫੇਰ? ਮੈਨੂੰ ਵੀ ਤੇ ਦੱਸ ਦੋ ਮੈਂ ਕਿੱਥੇ ਜਾ ਕੇ ਮਰਾਂ? ਮੈਨੂੰ ਤਾਂ ਤੁਸੀਂ ਕਹੀ ਜਾਂਦੇ ਪੈਸੇ ਲਿਆ, ਪੈਸੇ ਲਿਆ, ਮੈਂ ਕਿੱਥੋਂ ਲਿਆਵਾਂ ਪੈਸੇ?
ਤੇ ਪੈਸੇ ਫੜਾਤੇ ਉਹਨਾਂ ਨੇ ਗਾੜੀ ਸਾਡੇ ਹੱਥ ਵਿੱਚ?
ਤੇ ਦਿੱਤੇ ਹੀ ਆ, ਉਹ ਵਰਤ ਲਓ ਤੁਸੀਂ।
ਤੇ ਤੁਸੀਂ ਨਾ ਕਰਦੇ ਕੁਛ ਵੀ ਉਦੋਂ, ਤੁਸੀਂ ਵਿਆਹ ਹੀ ਨਾ ਕਰਦੇ। ਅਸੀਂ ਤਾਂ ਸੌਖੇ ਹਾਂ ਆਪਣੇ ਘਰ ਫੇਰ ਵੀ ਹਜੇ। ਅਸੀਂ ਤੇ ਫੇਰ ਸੋਚਿਆ ਵੀ ਚੱਲ ਅੱਛਾ ਕੋਈ ਨਹੀਂ, ਅੱਜ ਵੀ ਕਰਨਾ ਤੇ ਕੱਲ ਵੀ ਕਰਨਾ, ਮੁੰਡਾ ਵਿਆਹ ਲਈਏ। ਤੂੰ ਜਦੋਂ ਵੇਖੋ ਉਦੋਂ ਰੋਣ ਬਹਿ ਜਾਂਦੀ, ਤੈਨੂੰ ਕੋਈ ਹੋਰ ਕੰਮ ਹੀ ਨਹੀਂਗਾ। ਤੈਨੂੰ ਮੈਂ ਇੰਨਾ ਸਗੋਂ ਪੁੱਤ ਪੁੱਤ ਕਰਦੀ ਆ, ਤੈਨੂੰ ਲਾਰੇ ਲੱਪੇ, ਤੈਨੂੰ ਗੱਲਾਂ ਬਾਤਾਂ, ਤੈਨੂੰ ਚਾਅ ਨਾਲ ਰੱਖਦੀ, ਤੈਨੂੰ ਕੋਟੀਆਂ ਸਵੈਟਰ ਮੈਂ ਨਹੀਂ ਠੰਡ ਨਾ ਲੱਗ ਜੇ। ਤੂੰ ਸਗੋਂ ਮੂੰਹ ਨੂੰ ਲਾਈ ਤੇ ਸਿਰ ਨੂੰ ਆਈ। ਤੂੰ 24 ਘੰਟੇ ਰੋਣ ਹੀ ਮੂੰਹ ਤੇ ਰੱਖਿਆ ਵਾ।
ਹੱਦ ਹੋ ਗਈ ਤੇਰੇ ਵਾਲੀ।
ਮੰਮੀ, ਮੈਨੂੰ ਵੀ ਤੇ ਪਤਾ ਹੀ ਆ ਉਹਨਾਂ ਕੋਲ ਨਹੀਂ ਹੈਗੇ ਪੈਸੇ।
ਤੇ ਨਹੀਂ ਹੈਗੇ ਤੇ ਰੋਣ ਵਾਲੀ ਕਿਹੜੀ ਗੱਲ ਵਾ? ਫੇਰ ਉਹਨਾਂ ਨੂੰ ਦੱਸਣਾ ਸੀ ਨਾ। ਹੁਣ ਜਾਵੇਂਗੀ ਤੇ ਦੱਸ ਆਵੀਂ ਉਹਨਾਂ ਨੂੰ ਵੀ ਉੱਥੇ ਤੇ ਪੈਸੇ ਚਾਹੀਦੇ ਹੀ ਉਹ। ਫਿਰ ਇੱਥੇ ਰੋ ਰਾ ਕੇ ਸੱਚਿਆ ਹੋਣ ਵਾਲੀ ਕੋਈ ਗੱਲ ਨਹੀਂ ਆ। ਹੱਦ ਹੋ ਗਈ ਤੇਰੇ ਵਾਲੀ। ਮੈਂ ਅਜੇ ਐ ਨਹੀਂ ਪਾਸਾ ਕਵਾਹ ਜੇ ਰੋਣ ਡੈ ਪਈ ਨਹੀਂ, ਮੈਂ ਐ ਚਾਹ ਲਈ ਕਰੀ ਤੇ ਮੇਰੇ ਜਾਂਦੇ ਤੂੰ ਅੰਦਰ ਰੋਣ ਡਈ, ਜੇ ਮੈਂ ਬਾਹਰੋਂ ਆਈ ਤੇ ਮੇਰੇ ਉਹਨਾਂ ਨੂੰ ਤੂੰ ਫੇਰ ਰੋਣ ਡਈ ਆ। ਤੇਰੇ ਰੋਣ ਨੇ ਪਤਾ ਨਹੀਂ ਕੀ ਚੰਦ ਚਾੜਨਾ ਵਾ। ਗਲੇਡੂ ਜੇ ਸੁੱਟ ਕੇ ਤੂੰ ਚੰਗੀ ਹੋ ਜਾਨੀ ਆ। ਰੋਟੀ ਪਾਣੀ ਪਕਾਓ ਉੱਠ ਕੇ, ਨਾਲੇ ਖਾਓ ਤੇ ਨਾਲੇ ਦੋ। ਮੈਂ ਤੇ ਆਖਿਆ ਚੱਲ ਕੋਈ ਗੱਲ ਨਹੀਂ, ਨਵੀਂ ਸਵੀਂ ਆ, ਮੈਂ ਆਪ ਗਾੜੀ ਗਾੜੀ ਕੰਮ ਕਰਦੀ ਆ। ਮੈਂ ਹੁਣ ਠੇਕਾ ਨਹੀਂ ਲਿਆ, ਹੱਡ ਨਹੀਂ ਆਪਣੇ ਰੋਲਣੇ ਕੀਤੇ।
ਤੇ ਮੰਮੀ ਜੀ, ਇਦਾਂ ਕਾਹਤੋਂ ਬੋਲੀ ਜਾਂਦੇ ਆ?
ਤੇਰੇ ਰੋਣ ਤੋਂ ਬੋਲਣ ਡਈ ਆ, ਤੂੰ ਬਲੱਛਣ ਕਰਦੀ ਆ।
ਤੇ ਰੋਵਾਂ ਨਾ ਤੇ ਮੈਂ ਕੀ ਕਰਾਂ?
ਹਾਂ ਲੱਲਾ, ਰੋਵਾਂ ਨਾ ਤੇ ਕੀ ਕਰਾਂ, ਰੋਵਾਂ ਨਾ। ਇਹੋ ਹੀ ਇਹਦੇ ਹੱਥ 'ਚ ਗੱਲ ਵਾ, ਹੋਰ ਕੋਈ ਗੱਲ ਹੀ ਨਹੀਂ ਆਉਂਦੀ ਇਹਨੂੰ।
ਇਹ ਕਿੱਦਾਂ ਬੋਲਦੀ ਗਾੜੀਆਂ?
ਇਹਨੂੰ ਤਾਂ ਬੋਲਣ ਦਾ ਮਾਸਾ ਜਿੰਨਾ ਨਹੀਂ ਪਤਾ ਤੇ ਮੈਂ ਨਹੀਂ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਇਹ।
ਮੇਰਾ ਜੀ ਕਰਦਾ ਰੱਖਾਂ ਇਹ ਚਾਰੇ ਦੇ ਮੈਂ ਮੰਮਾ ਨੂੰ ਮਾਰ ਦੇਣਾ ਇਹਨੂੰ।
ਤੁਸੀਂ ਕੀ ਮਾਰਨਾ ਮੈਨੂੰ, ਮੈਂ ਆਪੇ ਮਰ ਜਾਂਦੀ।
ਜਾ ਮਰ ਜਾ।
ਪਿਓ ਤੇ ਵੀ ਮੈਂ ਬੋਝ ਆ, ਇੱਥੇ ਵੀ ਤੁਹਾਡੇ ਤੇ ਬੋਝ ਆ, ਮੈਂ ਨਹੀਂ ਦਾਜ ਲਿਆ ਸਕਦੀ, ਮੈਂ ਮਾਰੀ ਜਾ।
ਜਾ ਮਰ ਜਾ।
ਤੇ ਮਰ ਜਾ, ਆਪਣੇ ਮਾਂ ਪਿਓ ਦੇ ਘਰ ਜਾ ਕੇ ਮਰ, ਇਹ ਤੇ ਸਾਨੂੰ ਨਾ ਬੰਦਿਆਂ ਮਰਵਾਵੀਂ।
ਮਰ ਲੈਣ ਦੇ।
ਚਲ ਗਈ ਉਹ।